ਸੀਸਰ ਵਾਲਾ ਕਦੇ ਕਬੱਡੀ ਪਾ ਰਿਹਾ ਹੈ।
ਕਰਮਜੀਤ ਘਣ ਘਣਗਸ ਕਰਮਜੀਤ ਪਹਿਲਾ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਮੇਨ ਸਟੇਜ ਤੋਂ ਖੱਬੇ ਪਾਸੇ ਦਿੜਬਾ ਮੰਡੀ ਦੀ ਟੀਮ ਹੈ ਔਰ ਦੂਸਰੇ ਪਾਸੇ ਟੀਮ ਕਹਿੰਦੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ, ਦਬੁਰਜੀ ਪਿੰਡ ਹੈ, ਪਰ ਕਪੂਰਥਲੇ ਦਾ ਇਸ ਸਮੇਂ ਕਹਿੰਦੇ ਖੀਰਾਵਾਲ ਪਿੰਡ ਦਾ ਬੁਲਟ ਕਬੱਡੀ ਪਾਉਣ ਦੇ ਲਈ ਤਿਆਰ ਹੈ। ਬਲਕਾਰ ਘੁਮਾਣ, ਡਾਕਟਰ ਮੱਘਰ ਸਿਹਾਲ, ਗੁਰਪ੍ਰੀਤ ਯੂਕੇ, ਲਵਪ੍ਰੀਤ ਚੱਠਾ ਯੂਕੇ, ਦਵਿੰਦਰ ਘੁਮਾਣ ਔਰ ਡਾਕਟਰ ਦਲਵੀਰ ਬਗਰੌਲ, ਹਰਵੰਸ ਮਾਸਟਰ ਕਹਿੰਦੇ ਆ ਦਿੜਬਾ ਮੰਡੀ ਦੇ ਜਾਫੀ ਦਾ ਹਰ ਇੱਕ ਜੱਫਾ ਮੇਰੇ ਵੀਰੋ ਪੰਜ ਪੰਜ ਹਜ਼ਾਰ ਦਾ ਇਹਨਾਂ ਭਰਾਵਾਂ ਵੱਲੋਂ ਹੋਵੇਗਾ। ਲਓ ਜੱਸਾ ਦਿੜਬੇ ਵਾਲਾ ਇਸ ਸਮੇਂ ਟਰਾਈ ਕਰਦਾ ਹੋਇਆ, ਇੱਕ ਪਾਸੇ ਫੂਲਾ ਸ਼ੂਸ਼ਕ ਵਾਲਾ ਹੈ, ਦੂਜੇ ਪਾਸੇ ਪ੍ਰਤਾਪ ਕੜਿਆਣੇ ਵਾਲਾ ਹੈ। ਅਮਰੀਕ ਕਰਦੇ ਸਿਫਤ ਬਣੀ ਆ ਗਿਆ।
ਲਓ ਸਾਹਮਣੇ ਕਦੇ ਬਰੀ ਸਮਾਣੇ ਵਾਲਾ, ਉਧਰ ਹੁਸ਼ਿਆਰਾ ਬਾਪਰੀਆ ਜਿੰਨੇ ਜੱਫੇ ਲਾਊ ਬਬਲਾ ਪਾਪੜਾ ਅਵਤਾਰ ਸਾਡਾ ਵੀਰ ਐਸਐਚਓ ਸਾਹਿਬ ਬਲਕਾਰ ਇੰਚਾਰਜ ਜੀ ਮਵੀ ਕਲਾਂ ਮਾਮੂ ਖੇੜੀ, ਉਹਨਾਂ ਵੱਲੋਂ ਉਹਨੇ ਇੱਕ ਇੱਕ ਹਜ਼ਾਰ ਜਿੰਨੇ ਬਾਪਰੀਆ ਹੁਸ਼ਿਆਰਾ ਜੱਫਾ ਲਾਵੇਗਾ ਉਹਨੇ ਇੱਕ ਇੱਕ ਹਜ਼ਾਰ ਦੇ ਮਾਣ ਹੋਣਗੇ। ਰੇਡਾਂ ਪੈਂਦੀਆਂ ਜੱਫੇ ਲੱਗਦੇ ਆ। ਆ ਕਦੇ ਜ਼ਿਲ੍ਹੇ ਕਪੂਰਥਲੇ ਤੋਂ ਚੱਲ ਕੇ ਆਇਆ ਆ ਹੈ ਹਰਮਨ ਸਿੰਘ ਬੁਲਟ, ਇਹਦਾ ਖੀਰਾਂ ਵਾਲੀ ਪਿੰਡ ਹੈ ਜਿੱਥੋਂ ਦੇ ਕਹਿੰਦੇ ਗੱਗੀ ਦੀ ਗੱਲਾਂ ਹੋਈਆਂ ਮੇਰੇ ਮਿੱਤਰੋ। ਪਰ ਚਾਰ ਜਾਫੀ, ਪਰ ਘਰਾਚੋ ਵਾਲਾ ਕਸ਼ਮੀਰਾ ਕਹਿੰਦਾ ਨੰਬਰ ਰੇਡਰ ਦੇ ਸਿਰ ਜੁੜਦਾ ਹੋਇਆ। ਆਉਣ ਵਾਲੀ ਸੋਲਾਂ ਸਤਾਰਾਂ ਮਾਰਚ ਨਮੋਲ ਪਿੰਡ ਦਾ ਕਬੱਡੀ ਕੱਪ ਹੋਵੇਗਾ, ਲੱਖ ਪਚੱਤਰ ਪ੍ਰਾਈਜ਼ ਬੈਸਟਾਂ ਨੂੰ ਇੱਕ ਇੱਕ ਲੱਖ ਦਿੱਤਾ ਜਾਵੇਗਾ।
ਭੋਰੀਆ ਸਿੰਸਰ ਵਾਲਾ ਫਾਈਨਲ ਖੇਡਿਆ ਜਾ ਰਿਹਾ ਟਰੈਕਟਰਾਂ ਦੇ ਕਬੱਡੀ ਕੱਪ ਦਾ। ਦੁਨੀਆ ਨੂੰ ਇੰਤਜ਼ਾਰ ਸੀਗਾ ਕਕਰਾਲੇ ਭਾਈਕੇ ਦੇ ਵਿੱਚ ਫਾਈਨਲ। ਆਹ ਪ੍ਰਤਾਪ ਕੜਿਆਣੇ ਨੇ ਭੁਰੀਏ ਸਿੰਸਰ ਨੂੰ ਜੱਫਾ ਲਾਇਆ, ਐਨ ਚੋਟੀ ਦਾ ਜੱਫਾ ਕਕਰਾਲੇ ਦੇ ਵਿੱਚ ਲੱਗਦਾ ਹੋਇਆ ਹੈ। ਵਿਸਾਖਾ ਐਮਸੀ ਉਹ ਵੀ ਸਾਡਾ ਵੀਰ ਪੁੱਜਾ ਹੋਇਆ ਹੈ ਡਾਕਟਰ ਮੱਗਰ ਸਿਹਾਲ ਉਹਨਾਂ ਦੇ ਨਾਲ। ਅਮਨ ਸੀਬੀਆ ਕਹਿੰਦਾ ਵੀ ਦੀਪ ਦਬੁਰਜੀ ਦੀਆਂ ਦੋ ਕਬੱਡੀਆਂ ਪੰਜ ਸੌ ਰੁਪਏ ਦੀਆਂ। ਉਧਰ ਕਹਿੰਦੇ ਹੁਸ਼ਿਆਰਾ ਬੌਪੁਰੀਆ ਆਹ ਦੀਪ ਦਬੁਰਜੀ ਨੂੰ ਜੱਫਾ ਲਾ ਰਿਹਾ ਕਕਰਾਲੇ ਭਾਈਕੇ ਦੇ ਮੇਲੇ ਤੇ ਦੁਨੀਆ ਆਨੰਦ ਮਾਣਦੀ ਐ। ਓਏ ਕੰਮ ਕਰ ਦੱਸ ਤੇਰਾ ਕੀ ਚੋਬਰਾ।
ਲਓ ਸਾਹਮਣੇ ਹੁਸ਼ਿਆਰਾ ਬਾਬਰੀ ਇੱਕ ਹਜ਼ਾਰ ਦਾ, ਬਬਲਾ ਪਾਪੜਾ ਕਹਿੰਦਾ ਇੱਕ ਇੱਕ ਹਜ਼ਾਰ ਦੇਣਾ, ਇੱਕ ਇੱਕ ਹਜ਼ਾਰ ਦੇਣਾ। ਲੈ ਵੀ ਸੁਖਵਿੰਦਰ ਬਾਈ ਮੁਬਾਰਕਾਂ ਨੇ ਤੁਹਾਡੇ ਸਾਰੇ ਕਲੱਬ ਨੂੰ, ਮੇਲਾ ਚੋਟੀ ਦਾ ਹੋ ਗਿਆ।
ਲਵਲੀ ਯੂ ਐਸ ਏ ਵੱਲੋਂ ਇਕੱਤੀ ਸੌ ਰੁਪਏ। ਯਾਰ ਇੱਕ ਮਿੰਟ ਮੇਰੀ ਬੇਨਤੀ ਆ, ਰੇਡ ਤੋਂ ਬਾਅਦ ਗਰਾਊਂਡ ਕਲੀਅਰ ਕਰਾ ਦਿਓ ਵੀਰ ਬਣ ਕੇ।
ਲਓ ਸਾਹਮਣੇ ਇਸ ਸਮੇਂ ਦੇਖਿਆ ਵੀ ਨੌਜਵਾਨ ਕਬੱਡੀ ਪਾ ਕੇ ਵਾਪਸ ਆਇਆ ਉਧਰ ਜੇ
ਰਿੱਕੀ। ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ ਹਰਮਨ, ਇੱਕ ਮਿੰਟ ਯਾਰ। ਯਾਰ ਜੇ ਤੇ ਫਾਈਨਲ ਕਰਾਉਣਾ ਫਿਰ ਤੇ ਗਰਾਊਂਡ ਕਲੀਅਰ ਕਰਾ ਦਿਓ।
ਇੱਕ ਮਿੰਟ ਬਾਈ ਯਾਰ, ਇੱਕ ਮਿੰਟ ਬਬਲੇ। ਜਸਵੀਰ ਬੁਜ਼ੁਰਗ ਨਾਲ ਉਹਨਾਂ ਦੇ ਇੱਕ ਹੋਰ ਸੀ ਬਾਈ, ਬਬਲਾ ਤੇ ਹੈਗਾ ਹੀ ਹੈ। ਬਬਲੇ ਪੁੱਛ ਗਿਆ ਜਸਵੀਰ ਨਾਲ, ਰਿੱਕੀ ਸੀ, ਰਿੱਕੀ ਤੇ ਜਸਵੀਰ ਵੱਲੋਂ ਵੀ ਮਾਇਆ ਲੱਗਣੀ ਹੈ।
ਬਾਊਂਸਰ ਵੀਰਾਂ ਨੂੰ ਬੇਨਤੀ ਹੈ, ਗਰਾਊਂਡ ਕਲੀਅਰ ਕਰਾ ਦਿਓ ਜੀ, ਥੋੜਾ ਜਿਹਾ ਗਰਾਊਂਡ ਕਲੀਅਰ ਕਰ ਦਿਓ। ਦਰਸ਼ਕ ਵੀਰ ਆਪ ਬਾਹਰਲੇ ਪਾਸੇ ਆ ਜਾਣ ਤਾਂ ਮੈਚਾਂ ਦਾ ਸਵਾਦ ਆਣਾ ਹੈ। ਜਸਵੀਰ ਸ਼ੀਰਾ ਬਜ਼ੁਰਗ ਜੀ, ਬੁਲਟ ਨੂੰ ਜਿਹੜਾ ਜਾਫੀ ਤਿੰਨ ਜੱਫੇ ਲਾਊ, ਗਿਆਰਾਂ ਹਜ਼ਾਰ ਦਿੱਤਾ ਜਾਵੇਗਾ।
ਦੀਪ ਦਬੁਰਜੀ ਨੇ ਆਉਣ ਸਾਰ ਇੱਕੋ ਗੱਲ ਕਹੀ ਸੀ, ਕਹਿੰਦਾ ਬਾਈ ਜੇ ਡਰਿੰਕ ਵਾਲੇ ਬੰਦੇ ਗਰਾਊਂਡ 'ਚ ਹੋਣਗੇ ਅਸੀਂ ਮੈਚ ਨਹੀਂ ਪਲੇ ਕਰਨਾ। ਯਾਰ ਲੱਖਾਂ ਰੁਪਈਆ ਟੂਰਨਾਮੈਂਟ ਤੇ ਲਾਇਆ, ਮੇਰੀ ਹੱਥ ਬੰਨ ਕੇ ਬੇਨਤੀ ਆ, ਲੋਕ ਵਿਚਾਰੇ ਸਵੇਰ ਦੇ ਖੜੇ ਐ, ਇਹਨਾਂ ਨੂੰ ਦੇਖ ਲੈਣ ਦਿਓ ਟੂਰਨਾਮੈਂਟ, ਦੇਖ ਲੈਣ ਦਿਓ ਫਾਈਨਲ। ਲੈ ਵੀ ਚੱਲ ਹਰਮਨ ਬੁਲਟ ਪਾ ਕਬੱਡੀ। ਆਹ ਜੱਸਾ ਦਿੜਬੇ ਵਾਲਾ ਇੱਕ ਕੰਨੀ ਤੇ ਹੈ, ਉਧਰ ਅਮਨ ਯੂਕੇ ਹੈ, ਨਾਲ ਕਹਿੰਦੇ ਸਰਬਾ ਮਿਸਤਰੀ ਹੈ। ਕਹਿੰਦੇ ਵੀ ਦਿੜਬਾ ਮੰਡੀ ਦਾ ਹਰ ਇੱਕ ਜੱਫਾ ਇੱਕ ਇੱਕ ਹਜ਼ਾਰ ਦਾ ਇਹਨਾਂ ਭਰਾਵਾਂ ਵੱਲੋਂ ਹੋਵੇਗਾ। ਜੱਸਾ ਦਿੜਬੇ ਵਾਲਾ ਇਸ ਵਿੱਚ ਟਰਾਈ ਕਰਦਾ ਹੈ। ਅਗਲੀ ਕਬੱਡੀ ਲਾਲੀ ਸਮਾਣੇ ਵਾਲੇ ਦਾ ਵੀਰ ਇੰਦਰਜੀਤ ਬਣੀ ਸਮਾਣੇ ਵਾਲਾ।
ਲਓ ਬਣੀ ਸਮਾਣੇ ਦੀ ਧਰਤੀ ਦਾ ਕਬੱਡੀ ਪਾ ਰਿਹਾ, ਮੋਰਿੰਡੇ ਦੇ ਲਾਗੇ ਜ਼ਿਲ੍ਹੇ ਰੋਪੜ ਦੇ ਵਿੱਚ ਕਹਿੰਦੇ ਸਮਾਣਾ ਖੁਰਦ ਪਿੰਡ ਹੈ। ਆਹ ਰੇਡਰ ਦਾ ਮੇਰੇ ਮਿੱਤਰੋ ਜਾਫੀ ਚਾਰ ਨੇ, ਇੱਕ ਪਾਸੇ ਕਹਿੰਦੇ ਦਬੁਰਜੀ ਪਿੰਡ, ਆਹ ਟੀਮ ਮਾਝੇ ਤੋਂ ਚੱਲ ਕੇ ਆਈ ਹੈ, ਦੂਜੇ ਪਾਸੇ ਕਹਿੰਦੇ ਦਿੜਬੇ ਦੀ ਟੀਮ ਹੈ। ਆਹ ਬਣੀ ਸਮਾਣੇ ਵਾਲਾ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ ਹੈ। ਰੇਡਾਂ ਪੈ ਰਹੀਆਂ, ਜੱਫੇ ਲੱਗਦੇ ਐ ਵੀ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ ਕਿ ਧੁੰਮ ਪੈ ਗਈ ਮਿੱਤਰੋ ਕਕਰਾਲੇ ਭਾਈਕੇ ਦੇ ਕਬੱਡੀ ਕੱਪ ਦੀ।
ਉਧਰ ਜੱਗੀ ਢਿੱਲੋਂ ਖਨੌਰੀ, ਸੋਨੂ ਖਨੌਰੀ, ਨਾਲ ਸਾਡਾ ਵੀਰ ਬੌਬੀ ਖਨੌਰੀ ਤੇ ਸੋਨੂ ਮੱਟੂ ਐਲਾਨ ਕਰਵਾਉਂਦੇ ਆ। ਹਰਮਨ ਬੁਲਟ ਨੂੰ ਜਸਵੀਰ ਬੁਜ਼ੁਰਗ ਕਹਿੰਦਾ ਵੀ ਜਿਹੜਾ ਵੀ ਜਾਫੀ ਤਿੰਨ ਜੱਫੇ ਲਾਊਗਾ ਉਹਨੂੰ ਗਿਆਰਾਂ ਹਜ਼ਾਰ ਦਿੱਤਾ ਜਾਊ, ਜੇ ਜੱਫਾ ਨਾ ਲੱਗਿਆ ਫਿਰ ਬੁਲਟ ਨੂੰ ਇਕਵੰਜਾ ਸੌ ਦਿੱਤਾ ਜਾਊ। ਗੁਰਪ੍ਰੀਤ ਡਬਈ ਵੀਰਾ ਕਹਿੰਦਾ ਵੀ ਬੌਪੁਰੀਏ ਹੁਸ਼ਿਆਰੇ ਦਾ ਹਰ ਇੱਕ ਜੱਫਾ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਾ ਹੋਵੇਗਾ। ਇੱਕ ਪਾਸੇ ਕਹਿੰਦੇ ਪ੍ਰਤਾਪ ਕੜਿਆਣੇ ਵਾਲਾ, ਦੂਜੇ ਪਾਸੇ ਭੁਰੀਆ ਸਿੰਸਰ ਹੈ। ਆਹ ਟੱਕਰ ਦੋ ਖਿਡਾਰੀਆਂ ਦੇ ਦਰਮਿਆਨ ਚੱਲਦੀ ਹੈ। ਕਕਰਾਲੇ ਦੇ ਵਿੱਚ ਫਾਈਨਲ ਚੱਲ ਰਿਹਾ ਹੈ, ਦੀਪ ਦਬੁਰਜੀ ਕਬੱਡੀ ਪਾ ਰਿਹਾ।
ਲਓ ਦੀਪ ਦਬੁਰਜੀ ਮਾਝੇ ਵਾਲਾ ਭਾਊ ਕਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਐ। ਆਓ ਦੀਪ ਨੰਬਰ ਦਾ ਵਾਧਾ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ। ਫਾਈਨਲ ਮੈਚ ਹੈ, ਕੋਈ ਕਹਿੰਦਾ ਦਿੜਬਾ ਜਿੱਤੂ, ਕੋਈ ਕਹਿੰਦਾ ਦਬੁਰਜੀ ਜਿੱਤੂ। ਜਿੰਨਾ ਚਿਰ ਚੱਲਣਾ ਮੈਚ ਵੀ ਸ਼ੱਕ ਤੇ ਰਹਿਣੀ ਹੈ। ਓਏ ਕਬੱਡੀ ਕੱਪ ਕਕਰਾਲੇ ਦਾ।
ਓ ਸੱਜਣ ਜੀ ਧੱਕ ਤੇ ਪੈਣੀ ਹੈ, ਧੱਕ ਤੇ ਪੈਣੀ ਹੈ। ਫੂਲਾ ਸ਼ੂਸ਼ਕ ਇੰਦਰਜੀਤ ਬਣੀ ਸਮਾਣੇ ਵਾਲਾ। ਉਧਰ ਸਾਡਾ ਵੀਰ ਹੈ Lovely Patwari U S A, Gagan Ghanghas U S A, Jagdeep Nambardar U K ਔਰ ਗੁੰਨਾ ਪਟਵਾਰ ਇਟਲੀ, ਸੈਂਟੀ ਪਟਵਾਰ ਕੈਨੇਡਾ, ਰਾਜੂ ਪਟਵਾਰ ਆਸਟ੍ਰੇਲੀਆ ਤੇ ਸਨੀ ਪਟਵਾਰ। ਕਹਿੰਦੇ ਵੀ ਬੁਲਟ ਖੀਰਾਵਾਲ ਦੀਆਂ ਤਿੰਨ ਕਬੱਡੀਆਂ ਹੁਣ ਤੋਂ ਇਕਵੰਜਾ ਸੌ ਰੁਪਏ ਦੀਆਂ ਔਰ ਦੂਸਰੇ ਪਾਸੇ ਦੀਪ ਦਬੁਰਜੀ ਦੀਆਂ।
ਭੁਰੀਏ ਸੀਸਰ ਦੀਆਂ ਤਿੰਨ ਕਬੱਡੀਆਂ ਵੀ ਇਕਵੰਜਾ ਸੌ ਦੀਆਂ ਇਹਨਾਂ ਵੀਰਾਂ ਵੱਲੋਂ ਹੋਣਗੀਆਂ।
ਇਕਵੰਜਾ ਇਕਵੰਜਾ ਸੌ ਦੀਆਂ ਪੈਣਗੀਆਂ। ਬੁਲਟ ਭੱਜ ਗਿਆ। ਕਿਹੜੇ ਕਿਹੜੇ ਬੁਲਟ ਦੀ ਖੇਡ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਦੁਨੀਆ ਸਵਾਦ ਲੈਣ ਆਈ ਅੱਜ ਕਕਰਾਲੇ ਦੇ ਕਬੱਡੀ ਕੱਪ ਦੇ ਉੱਪਰ। ਆਹ ਖਿਡਾਰੀਆਂ ਨੂੰ ਮਨਾਂ ਮੋਹੀ ਪਿਆਰ ਕਰਦੀ ਹੈ ਦੁਨੀਆ। ਆਹ ਭੂਰੀਆ ਸੀਸਰ ਵਾਲਾ, ਇਹਨੇ ਕਦੇ ਕੰਬਾਈਨ ਜਿੱਤੀ ਹੈ ਦੇਦਨਾ ਦੇ ਕਬੱਡੀ ਕੱਪ ਤੋਂ, ਜਦੋਂ ਸੰਦੀਪ ਸਾਬਰੇ ਉਹਨਾਂ ਨੇ, ਜਦੋਂ ਦਲਵੀਰ ਗਿੱਲ ਉਹਨਾਂ ਨੇ ਮੇਲਾ ਕਰਵਾਇਆ। ਆਹ ਕਦੇ ਕੰਬਾਈਨ ਦਾ ਜੇਤੂ ਰਿਹਾ। ਦੂਜੇ ਪਾਸੇ ਥਾਰ ਦਾ ਜੇਤੂ ਦੇਦਨਾ ਦੇ ਕਬੱਡੀ ਕੱਪ ਦਾ ਬੁਲਟ ਕਬੱਡੀਆਂ ਪਾ ਰਿਹਾ ਹੈ। ਤੇ ਆਹ ਸਾਲ ਇੱਕੀ ਫਰਵਰੀ ਨੂੰ ਸੇਵਕ ਬਾਈ ਸਕਾਰਪੀਓ ਗੱਡੀਆਂ
ਦੇਦਨਾ ਦੇ ਵਿੱਚ ਦਿੱਤੀਆਂ ਜਾਣਗੀਆਂ। ਦੁੱਗ ਦੁੱਗ ਕਬੱਡੀ ਪਾ ਰਿਹਾ ਐਸਐਚਓ ਅਵਤਾਰ ਸਿੰਘ ਜੀ ਤੇ ਬਬਲਾ ਪਾਪੜਾ ਐਲਾਨ ਕਰਦੇ ਆ, ਦਿੜਬਾ ਮੰਡੀ ਦਾ ਹਰ ਇੱਕ ਜੱਫਾ ਗਿਆਰਾਂ ਗਿਆਰਾਂ ਸੌ ਰੁਪਏ ਦਾ ਹੋਵੇਗਾ। ਉਧਰ ਕਹਿੰਦੇ ਚਮਕੌਰ ਘੁਮਾਣ ਯੂਕੇ ਤੇ ਡਾਕਟਰ ਮੱਗਰ ਸਿਆਲ ਤੇ ਬਲਕਾਰ ਘੁਮਾਣ ਹੁਰੀ ਐਲਾਨ ਕਰਦੇ ਆ। ਗੁਰਪ੍ਰੀਤ ਚੱਠੇ ਹੋਰਾਂ ਦੇ ਐਲਾਨ ਹੈ ਵੀ ਦਿੜਬਾ ਮੰਡੀ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ, ਹਰ ਇੱਕ ਜੱਫਾ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਾ ਹੋਵੇਗਾ। ਔਰ ਸਾਡੇ ਵੀਰ ਗੁਰਪ੍ਰੀਤ ਡਬਈ, ਜਸਵੀਰ ਬੁਜ਼ੁਰਗ ਵੱਲੋਂ ਪੰਜ ਪੰਜ ਸੌ ਹੋਵੇਗਾ। ਗੁਰਪ੍ਰੀਤ ਸਿੰਘ ਜੀ ਦੁਬਈ ਵੱਲੋਂ ਹੁਸ਼ਿਆਰੇ ਦਾ ਹਰ ਇੱਕ ਜੱਫਾ ਪੰਦਰਾਂ ਪੰਦਰਾਂ ਹਜ਼ਾਰ ਦਾ ਹੋਵੇਗਾ।
ਲਓ ਦੀਪ ਆ ਗਿਆ ਦਬੁਰਜੀ ਵਾਲਾ, ਰੇਡਾਂ ਪੈ ਰਹੀਆਂ। ਥੋੜਾ ਇਕੱਠ ਘਟਾ ਦਿਓ ਜੀ, ਵਾਰ-ਵਾਰ ਬੇਨਤੀ ਹੈ ਮੁਲਾਜ਼ਮ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਥੋੜਾ ਕਹਿ ਕੇ ਥੋੜਾ ਇਕੱਠ ਘਟਵਾ ਦਿਓ ਜੀ ਗਰਾਊਂਡ ਦੇ ਵਿੱਚੋਂ।
Manjot Canada, Khushkaran U S A ਵੱਲੋਂ ਬੁਲਟ ਦੀਆਂ ਤਿੰਨ ਕਬੱਡੀਆਂ ਦੋ ਹਜ਼ਾਰ ਦੀਆਂ। ਬਹੁਤ ਬਹੁਤ ਧੰਨਵਾਦ ਜੀ। ਲਓ
ਬੇਨਤੀ ਹੈ ਬਾਈ ਜੀ, ਇਕੱਠ ਘਟਾ ਦਿਓ। ਮੁਲਾਜ਼ਮ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਹਿ ਕੇ ਥੋੜਾ ਦਰਸ਼ਕ ਵੀਰਾਂ ਨੂੰ ਆਪਾਂ ਬਾਹਰਲੇ ਪਾਸੇ ਕਰ ਦਈਏ। ਪਰ ਸਾਹਮਣੇ ਰੇਡ ਪੈ ਰਹੀ ਹੈ ਇਸ ਸਮੇਂ, ਦੇਖਾਂ ਵੀ ਚਾਰ ਜਾਫੀ ਹੁਣ ਕੌਣ ਬੱਲੇ ਬੱਲੇ ਕਰਾਉਂਦਾ। ਇਹ ਲਾਲੀ ਦਾ ਵੀਰ ਜ਼ਿਲ੍ਹੇ ਰੋਪੜ ਦਾ ਖਿਡਾਰੀ ਹੈ ਬਣੀ ਸਮਾਣੇ ਵਾਲਾ, ਇੱਕ ਤਕੜਾ ਨੰਬਰ ਜੋੜ ਗਿਆ। ਅੱਜ ਫੋਰਡ ਟਰੈਕਟਰ ਕਿਹੜੇ ਪਿੰਡਾਂ ਨੂੰ ਜਾਣਗੇ ਇਹ ਤੇ ਸਮਾਂ ਦੱਸੂ ਮੇਰੇ ਮਿੱਤਰੋ। ਇੱਕ ਟੀਮ ਮਾਝੇ ਤੋਂ ਆਈ ਹੈ, ਇੱਕ ਕਹਿੰਦੇ ਟੀਮ ਮਾਲਵੇ ਦੀ, ਵੱਡਾ ਨਾਂ ਹੈ ਦਿੜਬੇ ਦਾ ਆ ਹਰਮਨ ਬੁਲਟ ਮੇਰੇ ਮਿੱਤਰੋ, ਇਹਨੇ ਥਾਰ ਵੀ ਜਿੱਤੀ ਹੈ। ਆ ਕਹਿੰਦੇ ਬਾਗੜੀਆਂ ਚੈਂਪੀਅਨਸ਼ਿਪ ਦਾ ਇੱਕ ਸਾਲ ਬੈਸਟ ਰੇਡਰ ਰਿਹਾ ਹੈ ਹਰਮਨ ਬੁਲਟ ਮੇਰੇ ਮਿੱਤਰੋ, ਕਬੱਡੀ ਪਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਗਿਆ ਹੈ।
ਖੀਰਾਂ ਵਾਲੀਆ ਬੁਲਟ ਕਹਿੰਦੇ ਦੁੱਗ ਦੁੱਗ ਕਰਵਾਉਂਦਾ ਫਿਰਦਾ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਇਹ ਕਰਮਜੀਤ ਘਣਗਸ ਹੈ, ਇਹਨੂੰ ਸਿੰਸਰ ਵਾਲਾ ਭੁਰੀਆ ਕਹਿੰਦੇ ਆ। ਆਹ ਕਬੱਡੀ ਪਾਉਣ ਦੇ ਲਈ ਸੱਤਿਆਵਾਨ ਦਾ ਪੁੱਤਰ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਵਧਿਆ ਹੋਇਆ ਹੈ। ਇੱਕ ਪਾਸੇ ਫੂਲਾ ਸ਼ੂਸ਼ਕ ਵਾਲਾ, ਦੂਜੇ ਪਾਸੇ ਪ੍ਰਤਾਪ ਕੜਿਆਣੇ ਵਾਲਾ। ਚਾਰ ਜਾਫੀ ਖੇਡ ਮੈਦਾਨ ਦੇ ਵਿੱਚ ਸਾਜਨ ਵਰਗੇ ਤਿਆਰ ਬਰ ਤਿਆਰ ਹੈ। ਪ੍ਰਤਾਪ ਕੜਿਆਣਾ ਤੇ ਭੁਰੀਆ ਸਿੰਸਰ ਇਸ ਸਮੇਂ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਹੈ।
ਕਿਆ ਬਾਤ ਹੈ, ਦੋਨੇ ਕਬੱਡੀ ਖਿਡਾਰੀਆਂ ਨੂੰ ਸਾਡੇ ਵੀਰਾਂ ਨੇ ਪੰਜ ਪੰਜ ਹਜ਼ਾਰ ਜਿਹੜਾ ਪੁੱਜਦਾ ਕਰ ਦਿੱਤਾ ਹੈ। ਲਵਲੀ ਪਟਵਾਰੀ ਯੂ ਐਸ ਏ, ਉਹਨਾਂ ਦੀ ਸਾਰੀ ਟੀਮ ਹੈ। ਇਹ ਹਰਮਨ ਬੁਲਟ ਖੀਰਾ ਵਾਲੀ ਹੈ, ਇਹ ਕਪੂਰਥਲੇ ਤੋਂ ਪੁੱਜਾ ਹੋਇਆ ਹੈ। ਅੱਜ ਜ਼ਿਲ੍ਹਾ ਪਟਿਆਲੇ ਦੇ ਕਕਰਾਲਾ ਭਾਈਕਾ ਪਿੰਡ ਦੇ ਵਿੱਚ ਮੇਰੇ ਵੀਰਿਓ, ਇਹ ਕਹਿੰਦੇ ਨਿਰਭੈ ਸਿੰਘ ਮੌੜ ਹੋਰਾਂ ਦਾ ਕਬੱਡੀ ਕੱਪ ਹੈ। ਇਹ ਬਬਲੇ ਪਾਪੜੇ ਦਾ ਮੇਲਾ ਹੈ, ਹੁਸ਼ਿਆਰਾ ਬੌਪਰੀਆ ਆਹ ਸਾਹਮਣੇ ਟਰਾਈ ਕਰਦਾ ਹੋਇਆ ਹੈ ਸੋਨੀ ਸ਼ਰਮਾ ਤੇ ਸੁਖਵਿੰਦਰ ਕਾਲਾ ਪੁਲਸੀਆ। ਵੱਡੀਆਂ ਜ਼ਿੰਮੇਵਾਰੀਆਂ ਵੱਡੇ ਭਰਾਵਾਂ ਦੀਆਂ। ਤੇ ਡਾਕਟਰ ਗੁਰਸੇਵਕ ਰਾਣਾ ਜੀ ਵਾਈਸ ਪ੍ਰਧਾਨ ਨੇ ਅੱਜ ਦੇ ਕਬੱਡੀ ਕੱਪ ਦੇ। ਸਾਰੇ ਨਗਰ ਦਾ ਔਰ ਇਲਾਕੇ ਭਰ ਦੀ ਸਾਰੀ ਸੰਗਤ ਦਾ ਸਾਡੀ ਸਾਰੀ ਸਪੋਰਟਸ ਕਲੱਬ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਅਮਰੀਕ ਭੂਰੀਆ ਆ ਗਿਆ ਹੈ।
ਲਓ ਭੂਰੀਆ ਸੀਸਨ ਵਾਲਾ ਕਬੱਡੀ ਪਾ ਰਿਹਾ, ਪ੍ਰਤਾਪ ਕਡਿਆਣੇ ਦਾ ਇੱਕੋ ਜੱਫਾ। ਉਧਰ ਪ੍ਰਿੰਸ ਕੰਬੋਜ ਨਾਲ ਕਹਿੰਦੇ ਮਨਜੀਤ ਖੇੜੀ ਐਮਡੀ, ਗੁਰਵਿੰਦਰ ਖੇੜੀ, ਲਖਵਿੰਦਰ ਖੇੜੀ, ਕਮਲ ਖੇੜੀ ਨਾਲ ਵੱਲੋਂ ਇਕਵੰਜਾ ਸੌ ਦਾ ਹੋਵੇਗਾ। ਹੁਣ ਤੋਂ ਇੱਕ ਜੱਫਾ ਪ੍ਰਤਾਪ ਕਡਿਆਣੇ ਵਾਲੇ ਦਾ ਇਕਵੰਜਾ ਸੌ ਦਿੱਤਾ ਜਾਵੇਗਾ। ਫਾਈਨਲ ਹੈ, ਜਿਹੜੇ ਲਾਈਵ ਵਾਲੇ ਕੈਮਰੇ ਮੂਹਰੇ ਹੈ ਥੋੜਾ ਥੋੜਾ ਸਾਈਡ ਤੇ ਹੋ ਜਾਣ, ਬੇਨਤੀ ਹੈ ਜੀ ਸਾਡੀ। ਲਾਈਵ ਵਾਲੇ ਕੈਮਰੇ ਮੂਹਰੇ ਜਿਹੜੇ ਵੀਰ ਨੇ ਥੋੜਾ ਥੋੜਾ ਸਾਈਡ ਤੇ ਹੋ ਜਾਣ।
ਹਰਜਿੰਦਰ ਸਿਆਣ ਕਾਲਾ ਯੂ ਐਸ ਏ, ਜੱਸਾ ਖੇੜੀ ਆਸਟ੍ਰੇਲੀਆ, ਪਹਿਲਾ ਪ੍ਰਾਈਜ਼ ਇੱਕ ਲੱਖ ਰੁਪਏ ਇਹਨਾਂ ਭਰਾਵਾਂ ਵੱਲੋਂ ਹੈ। ਸਰਪੰਚ ਕੁਲਵਿੰਦਰ ਵਰਮਾ ਜੀ ਪੌਣੇ ਲੱਖ ਦੇ ਸਤਕਾਰ ਕਬੱਡੀ ਦੇ ਲਈ। ਆਹ ਕੁਲਦੀਪ ਸਾਡਾ ਇਟਲੀ ਦੇ ਵਿੱਚ ਬੈਠਾ ਹੈ, ਵੱਡੇ ਸਤਕਾਰ ਨੇ ਅੱਜ ਦੇ ਮੇਲੇ ਦੇ ਲਈ। ਸਰਦਾਰ ਜਗਦੇਵ ਸਿੰਘ ਜੀ ਹਰਾਂ ਦਾ ਬਹੁਤ ਵੱਡਾ ਯੋਗਦਾਨ। ਇੰਦਰਜੀਤ ਬਣੀ ਸਮਾਣਾ ਤੇ ਪ੍ਰਤਾਪ ਕੜਿਆਣਾ, ਪ੍ਰਤਾਪ ਕੜਿਆਣਾ, ਇੰਦਰਜੀਤ ਬਣੀ ਸਮਾਣਾ। ਆਹ ਮੇਲਾ ਕਕਰਾਲੇ ਦੇ ਵਿੱਚ ਚੱਲਦਾ ਹੈ, ਐਨ ਮੇਰੇ ਵੀਰੋ ਦੁਨੀਆ ਆਨੰਦ ਮਾਣਦੀ ਹੈ। ਪੁਆਇੰਟ ਇਸ ਸਮੇਂ ਬਣੀ ਦਾ, ਅਗਲੀ ਰੇਡ ਹਰਮਨ ਦੀ।
ਹਰਮਨ ਬੁਲਟ ਕਬੱਡੀ ਪਾਉਣ ਨੂੰ ਤਿਆਰ ਹੈ। ਡਾਕਟਰ ਰਾਣਾ ਜੀ ਪੁੱਜੇ ਹੋਏ ਹੈ, ਬਹੁਤ ਵੱਡਾ ਯੋਗਦਾਨ ਹੈ ਜੀ ਕਬੱਡੀ ਕੱਪ ਦੇ ਲਈ। ਪਰ ਹਰਮਨ ਬੁਲਟ ਇਸ ਸਮੇਂ ਕਬੱਡੀ ਪਾ ਰਿਹਾ। ਬਾਈ ਜੀ ਇਕੱਠ ਘਟਾ ਦਿਓ ਕਿਉਂਕਿ ਸਵੇਰ ਤੋਂ ਬਹੁਤ ਵਧੀਆ ਮੈਚ ਹੋਇਆ, ਆਪਾਂ ਫਾਈਨਲ ਵਿੱਚ ਇਦਾਂ ਨਾ ਕਰੀਏ, ਇਕੱਠ ਘਟਾ ਦਿਓ। ਬਾਉਂਸਰ ਵੀਰਾਂ ਨੂੰ ਬੇਨਤੀ ਹੈ ਥੋੜਾ ਮੈਚ ਰੋਕ ਕੇ ਆ ਇਕੱਠ ਜਿਹੜਾ ਕਲੀਅਰ ਕਰਵਾ ਦਈਏ ਆਪਾਂ।
ਬੋਬੀ ਸਮਾਣਾ ਸਾਡੇ ਵੀਰ, ਉਹਨਾਂ ਵੱਲੋਂ ਵੀ ਇੱਕ ਲੱਖ ਰੁਪਏ ਦਾ ਯੋਗਦਾਨ ਅੱਜ ਦੇ ਕਬੱਡੀ ਕੱਪ ਦੇ ਲਈ ਹੈ। ਬਾਈ ਪ੍ਰਗਟ ਨਿਰਮਾਣ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਭੁਰੀਆ ਸੀਸਰ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਫਾਈਨਲ ਖੇਡਿਆ ਜਾ ਰਿਹਾ ਹੈ। ਡਾਕਟਰ ਮੱਗਰ ਸਿਹਾਲ, ਚਮਕੌਰ ਘੁਮਾਣ ਯੂਕੇ, ਬਲਕਾਰ ਘੁਮਾਣ ਹੋਰਾਂ ਵੱਲੋਂ ਅੱਜ ਦੇ ਮੇਲੇ ਤੇ ਇੱਕ ਟਰੈਕਟਰ ਸਪਾਂਸਰ ਕੀਤਾ ਗਿਆ ਹੈ। ਬੈਸਟਾਂ ਦੇ ਲਈ ਟਰੈਕਟਰ ਦਿੱਤੇ ਜਾਣਗੇ। ਨਵੀਂ ਸਰਪੰਚ ਤੇ ਰਿੱਕੀ ਰਿੱਕੀ ਨੰਬਰਦਾਰ ਵੱਲੋਂ ਦੀਪ ਦਬੁਰਜੀ ਦੀ ਹਰ ਇੱਕ ਕਬੱਡੀ ਪੰਜ ਸੌ ਰੁਪਏ ਦੀ ਹੋਵੇਗੀ। ਉਧਰ ਸਾਡਾ ਵੀਰ ਜੱਗੀ ਢਿੱਲੋਂ ਖਨੌਰੀ, ਸੋਨੂ ਖਨੌਰੀ, ਨਾਲ ਸੋਨੂ ਮੱਟੂ ਤੇ ਬੌਬੀ ਖਨੌਰੀ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਰਾਮ ਢੰਡੋਲੀ ਜੀ ਫਾਈਨਲ ਚੱਲਦਾ, ਤੁਸੀਂ ਮੈਚ ਦੇ ਵਿੱਚ ਥੋੜਾ ਧਿਆਨ ਦਿਓ। ਰਾਮ ਢੰਡੋਲੀ ਜੀ ਨੂੰ ਮੈਂ ਬੇਨਤੀ ਕਰਦਾ, ਉਹ ਮੈਂ ਬੋਲ ਦਿੰਦਾ ਜੀ, ਕੋਈ ਗੱਲ ਨਹੀਂ, ਮੈਂ ਪਹਿਲਾਂ ਵੀ ਬੋਲ ਦਿੱਤਾ ਹੈ, ਅਨਾਉਂਸ ਕਰ ਦਿੱਤਾ ਹੈ। ਰਾਮ ਢੰਡੋਲੀ ਜੀ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਣ। ਥੋੜਾ ਇਕੱਠ ਘਟਾ ਦਿਓ ਜੀ ਗਰਾਊਂਡ ਦੇ ਵਿੱਚ, ਇਕੱਠ ਘਟਾ ਦਿਓ। ਲੈ ਵੀ ਆ ਪਾਣੀ ਵਾਲੇ ਵੀਰ ਬਾਈ ਬਣ ਕੇ ਹੋ ਜਾਓ ਯਾਰ ਤੁਸੀਂ ਵੀ ਥੋੜਾ ਥੋੜਾ ਸਾਈਡ ਤੇ।
ਭੁਰੀਆ ਸੀਸਰ ਵਾਲਾ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਾਧਾ ਹੋਇਆ ਹੈ। ਲਵਲੀ ਪਟਵਾਰੀ ਯੂ ਐਸ ਏ ਦੇ ਸਾਥੀ ਕਹਿੰਦੇ ਆ, ਦਿੜਬਾ ਮੰਡੀ ਦੀ ਟੀਮ ਦੇ ਜਾਫੀ ਜਾਂ ਫਿਰ ਦਬੁਰਜੀ ਵਾਲੇ ਜਿਹੜਾ ਵੀ ਪਹਿਲਾ ਜੱਫਾ ਲਾਉਣਗੇ, ਉਹਨਾਂ ਨੂੰ ਦੋ ਹਜ਼ਾਰ ਦਿੱਤਾ ਜਾਣਾ ਹੈ, ਪਰ ਕਰਮਜੀਤ ਘਣਗਸ ਹੈ ਇਹ।